ਸਰਫ ਦਾ ਵੀ ਦਾ ਵੀ ਉਹੀ ਆ, ਪੱਤਰਾ ਇੱਕੋ ਹੀ ਆਉਂਦਾ।
ਸਭ ਲਾਲਾ ਸਾਹਿਬ
ਯਾਨੀ ਕਿ ਮੋਹਰ ਹੀ ਲੱਗਦੀ ਆ, ਮੋਹਰ ਹੀ ਲੱਗਦੀ ਆ ਮੇਨ।
ਮੈਂ ਸਭ ਬਸ ਉਹੀ ਕੁਛ ਆ।
ਇਹ
ਜਿਹੜਾ ਹੁਣ ਜਿਵੇਂ ਉਹ ਜਿਹੜੇ ਅਸਲੀ ਬ੍ਰਾਂਡਡ ਨੇ ਜੀ, ਤਾਇਓ ਤੂਏ ਦੇ ਆ ਗਏ, ਉਹ ਮਹਿੰਗੇ ਨੇ। ਜਿਹੜੇ ਆ ਦੂਜੇ ਨੇ ਜੀ, ਟੀਜੇ ਦੇ ਨੇ, ਫਲਾਨੇ ਦੇ ਨੇ, ਉਹ ਸਭ ਦਲੇਰਗੜੀ ਬਣੀਆਂ ਨੇ।
ਇਹ ਚ ਕੱਢੀਆਂ ਮੇਰੇ ਚੈਨਲ ਕੱਢੀ।
ਫੋਨ ਪੇ ਚੱਲਦਾ ਤੇਰੇ ਕੋਲ? ਪੈਸੇ ਦੇ ਦੇ।
ਪੈਸੇ ਪਾ ਦੇ।
ਕੈਸ਼ ਹੁਣ ਮੈਂ ਲੈ ਹੈ ਨਹੀਂ ਕੋਲੇ, ਘਰੇ ਪਏ ਆ।
ਚੱਲ ਤੂੰ ਘਰੋਂ ਚੱਕ ਲੈ ਫਿਰ, ਤੂੰ ਕਦੋਂ ਜਾਣ ਲੱਗਿਆ ਫਿਰ ਉਹ ਹਿਸਾਬ ਕਿਤਾਬ ਔਖਾ ਹੋ ਜਾਂਦਾ। ਨਹੀਂ ਖਾਤੇ 'ਚ ਮੈਂ ਕਿਹੜਾ ਬਾਬੇ ਦਾ ਖਾਤਾ ਚੱਲਦਾ ਕੋਈ। ਕੋਈ ਨਾ ਤੂੰ ਫੇਰ ਫੜਾ ਦੀ, ਕੋਈ ਚੱਕਰ ਨਹੀਂ।
ਖੁਲਾ ਲਓ ਬਾਬੇ ਦਾ।
ਅਕਾਊਂਟ ਖੁਲਾਉਣਾ ਜੀ।
ਹਾਂ ਚੱਲ।
ਤੁਹਾਡੇ ਕੋਲ ਰਜਿਸਟ੍ਰੇਸ਼ਨ
ਪੈਸੇ ਪਾ ਦੇ।
ਕੈਸ਼ ਹੁਣ ਮੈਂ ਲੈ
ਬਾਬੇ ਦੇ ਨਾਲ ਅਟੈਚ
ਚੱਲ ਤੂੰ ਘਰੋਂ ਚੱਕ ਲੈ ਫਿਰ, ਤੂੰ
ਸ਼ੇਅਰ ਕਰ ਲਿੰਕ ਨੂੰ ਉਹ 'ਚ। ਇਹਦੇ ਕੱਟ ਕਰ ਦੇ ਇੱਥੋਂ।
ਜਿਵੇਂ ਬੇੜੀ ਲਈ ਆ ਜਾਂ ਲੋੜੀਂਦੀਆਂ
ਹਾਂ, ਸ਼ੇਅਰ ਕਰ।
ਕਾਹਦੇ ਕਰਾਂ?
ਨੇ ਪਿੰਡ ਦੀਆਂ, ਉਹ ਤੁਸੀਂ ਜੋਗੀ ਟਰਸਟ ਦੇ ਜਾਓ, ਜੋਗੀ ਟਰਸਟ ਤੋਂ ਦਾਨ ਵੀ ਹੋ ਜਾਂਦਾ।
ਗਰੁੱਪ 'ਚ।
ਨਾਲ ਵਾਲੇ ਤੁਰਨ ਜਿਨ੍ਹਾਂ ਦੇ ਨਾਂ ਲਿਖ ਕੇ
ਫਾਇਰ ਗੇਟ ਚ ਹੈ ਇੱਕ ਤਾਂ।
ਕੋਈ ਨਹੀਂ ਹੈਗੇ ਆ ਸਾਰੇ।
ਇੱਕ ਬਾਬਾ ਜੋਗੀ ਵੀਰ ਚ ਕਰਤਾ, ਠੀਕ ਆ।
ਬਦਲਾਂਗੇ ਹੁਣ ਸਾਰਿਆਂ ਦੇ ਪਾਵਾਂਗੇ।
ਲੈ ਭਾਈ, ਲਾਈਵ ਚੱਲ ਰਿਹਾ ਇੰਟਰਨੈਟ ਪੱਧਰ ਤੇ।
ਉਦੋਂ ਜਿਹਤੋਂ ਆਧਾਰ ਕਾਰਡ ਮੰਗਦੇ ਸੀ ਨਾ ਕਮੇਟੀ ਬਣਾਉਣ ਦੇ, ਤੂੰ ਇੰਨੇ ਡਰੇ ਹੋਏ।
ਜਦੋਂ ਤੋਂ ਆਪਾਂ ਇਹ ਸ਼ੁਰੂ ਕਰਿਆ ਸੀ ਨਾ, ਉਦੋਂ ਅਸੀਂ ਪੰਜ ਸੱਤ ਜਣੇ ਸੀ।
ਉਹ ਤਾਂ ਗੱਲ ਤੁਹਾਡੀ ਮੰਨਦੇ ਆ ਜੀ। ਤੁਸੀਂ ਉਹਦੇ ਆਧਾਰ ਕਾਰਡ ਨੂੰ ਐਂ ਕਰਨਾ ਵੀ ਜਿਵੇਂ ਉਹਦੇ ਵਿੱਚ ਉਹਦੇ ਵਿੱਚ ਬੋਲ ਕੇ ਪਾ ਦੇ ਮਾੜਾ ਜਿਹਾ।
ਬਾਈ ਲਾਈਵ ਦੇਖ ਕੇ ਜੀ।
ਗਰੁੱਪ 'ਚ।
ਵੀਰ ਮੇਰੇ ਜਿਹਨੇ ਦੇਖਣਾ, ਲਾਈਵ ਚੱਲ ਰਿਹਾ ਪ੍ਰੋਗਰਾਮ ਪਿੰਡ ਜੋਗੀ ਪੀਰ, ਪਿੰਡ ਮਾਨਕਾਲ ਜੋਗੀ ਪੀਰ ਦਾ mela। ਦੇਖੋ ਸਵੇਰ ਦੇ ਪ੍ਰੋਗਰਾਮ ਦੀ ਸ਼ੁਰੂਆਤ।
ਬਾਈ ਜੀ ਲਾਈਵ ਚੱਲਦਾ ਆਪਦੇ ਫੋਨ ਤੇ ਕਦੇ।
ਲੋ ਜੀ, ਚੱਲਦਾ ਲਾਈਵ ਮਾਨਕਾਲ, ਦੇਖੋ ਤਿਆਰੀਆਂ। ਤੂੰ ਹੀ ਫੜਦਾ ਹੱਥ 'ਚ। ਪੀਸਾ ਖਾਣਾ ਕੀ ਨੇ? ਉਹਦਾ ਫੋਨ ਵੱਜ ਪਿਆ। ਓਏ ਕੱਟ ਫੋਨ ਸਾਲਾ, ਬਾਅਦ ਚੋਂ ਲਾਈ। ਲਾਈਵ ਚੱਲਦਾ ਸਾਲਿਆ ਘਰ ਇੱਥੇ, ਤੂੰ ਫੋਨ ਕੱਟ। ਉਹ ਫੇਰ ਗੱਲ ਕਰੀ, ਦਸ ਮਿੰਟ ਰੁਕ ਜਾ।
ਤੇਲ ਖਰਚਾ ਘੱਟ ਜਾਂਦਾ।
ਨੈਟ ਤੇ ਜਾਣਾ ਵਾ ਸਿੱਧਾ ਫਰਸਾਰ ਨੇ ਸਿੱਧਾ ਚੱਲ ਰਿਹਾ ਆ। ਮਿੱਕੀ ਮਾਊਸ ਆ ਗਿਆ ਭਾਈ। ਆ ਬੱਚੇ ਖੇਡ ਰਹੇ ਨੇ, ਤੁਹਾਨੂੰ ਬੱਚੇ ਦਿਖਾਉਣੇ ਅੰਦਰ।
ਹਾਂ ਵੀ ਬੱਚਿਓ,
ਚਲੋ ਚੜੀਏ ਉੱਪਰ।
ਬੱਚੇ ਡਰ ਗਏ। ਆ ਫਿਰ ਤਾਂ ਛੁੱਟੀ ਕਰ ਲਈ ਇਹਨਾਂ ਨੇ ਬਹਾਨਾ ਮਾਰ ਕੇ।
ਲਾ, ਬਹਾਨਾ ਕਿਹੜਾ ਮਾਰਿਆ ਸੀ?
ਹੋਰ ਕੀ ਕਰਿਆ?
ਬਹਾਨਾ ਕਿਹੜਾ ਮਾਰਿਆਗਾ? ਅਸੀਂ ਆਪਦੇ ਹੱਕ ਦੀ ਛੁੱਟੀ ਕਰੀ ਆ।
ਹੱਕ ਦੀ ਕਿਹੜੀ ਹੁੰਦੀ ਆ? ਮੈਂ ਸਕੂਲ ਵਾਲਿਆਂ ਨੇ ਦਿੱਤੀਆਂ ਇਹਨਾਂ ਨੂੰ ਛੁੱਟੀਆਂ ਵੀ ਛੁੱਟੀਆਂ ਕਰਿਓ।
ਓਏ ਅਮਰ, ਤੂੰ ਤੇਰਾ ਮੋਟਰਸਾਈਕਲ ਚੱਕਿਆ ਉਹਨੂੰ ਦੁਕਾਨ ਲਾਉਣੀ।
ਮਗਰ ਨੂੰ ਰੋਡ ਦੇ।
ਯਾਰ ਆ ਰਜੀ ਆ ਗਈ ਉਦੋਂ ਆ ਟੋਪੇ ਜੇ ਧੱਕੇ ਨਾਲ ਬਣਾਏ ਨੇ ਆਪਦੇ ਏਰੀਏ 'ਚ, ਹਲ- ਹਲਕੇ 'ਚ, ਹਰੇਕ ਪਿੰਡ ਦਾ ਪੈਂਤੀ ਲੱਖ।
ਲੋ ਜੀ, ਹੈਪੀ ਹਲਵਾਈ ਲੱਗ ਰਹੀ ਆ ਦੁਕਾਨ, ਹੈਪੀ ਸਵੀਟ ਸ਼ਾਪ। ਇਹਨੂੰ ਮਗਰ ਨੂੰ ਕਰਦੇ ਯਾਰ, ਜਾਲੇ ਕਰਤਾ ਮੇਰਾ ਮੋਟਰ।
ਚੱਕੀ ਇਹਨੂੰ।
ਆਹ ਕੰਮ ਕਰਿਆ ਜੀ, ਮੋਟਰਾਂ ਵਿਚਾਲੇ ਖੜਾ ਕੇ ਕਹਿੰਦਾ ਹੁਣ ਚੱਕੋ। ਹੈਂ,
ਸਮਾਨ ਲਾ ਲੈ। ਕੱਲ ਨੂੰ ਆਈ ਧੜਕ ਨੂੰ ਮਾ ਪਾ ਦਿੰਦੇ ਆ ਤਰਪਾਲ ਆਪਾਂ।
ਹੋਰ
ਨਹੀਂ ਤੇ ਕੱਲ ਨੂੰ ਪਾਵਾਂਗੇ।
ਲੋ ਜੀ, ਆਹ ਦੇਖ ਲਓ ਇਹਦੇ ਕੰਮ ਹੈਪੀ ਹਲਵਾਈ ਦੇ। ਮੋਟਰਾਂ ਦਾ ਵਿੱਚ ਖੜਾ ਕੇ ਵਾਲਿਓ ਪੱਠੀਆਂ ਪੁੱਠੀਆਂ ਧਰਤੀਆਂ।
ਵੱਡੀ ਰੱਸੀ।
ਚੱਕ ਤਾਂ ਸਹੀ ਤੂੰ ਪੱਠੀ ਚੱਕ, ਮਗਰ ਨੂੰ ਰੋੜ ਦੇ ਬਸ। ਇਹ ਤੁਹਾਡੇ ਕੱਲ ਕਰਨ ਵਾਲੇ ਕੰਮ ਸੀ। ਦੱਸ।
ਅੱਠ ਸੌ ਰਹਿ ਗਏ।
ਤੂੰ ਦੱਸ।
ਕੀ ਦੱਸਾਂ? ਮੈਨੂੰ ਨਾ ਆਇਆ ਹੁਣ ਤੇ ਫੇਰ ਦੱਸੂ।
ਉਹ ਲਾਈਵ ਚੱਲਦਾ ਪ੍ਰਸਾਰਣ, ਦੱਸ ਤੂੰ ਆਦਾ।
ਦੱਸ ਉਹਨੂੰ, ਦੱਸ ਵੀ ਅੱਜ ਮੇਲਾ ਬਾਬੇ ਦਾ ਸਾਰਾ ਕੁਝ।
ਅੱਜ ਬਾਬਾ ਜੋਗੀ ਪੀਰ ਦਾ ਮੇਲਾ ਜੀ ਸਾਡੇ ਮਾਨਕਾਲ ਪਿੰਡ ਦੇ ਵਿੱਚ, ਤੇ ਇਹ ਇੰਟਰਵਿਊ ਤੇ ਪੂਰੀ ਮੈਂ ਨਹੀਂ ਕਰਦਾ।
ਉਹਦਾ ਚੱਲਦਾ ਨਹੀਂ ਹੈਗਾ।
ਹੱਥ ਜੋੜ ਯਾਰ, ਹੱਥ।
ਲਾਈਵ ਚੱਲਦਾ।
ਚੱਲੀ ਜਾਣ।
ਆ ਚੱਲ, ਸੱਚੀ ਚੱਲਦਾ।
ਚੱਲੀ ਜਾਣ।
ਚਲੋ।
ਹੁਣ ਨਹੀਂ।